ਫਿਕਰਮੰਦੀ ਤਾਂ ਸਰਕਾਰ ਨੂੰ ਪੈ ਗਈ ਹੋਣੀ ਲੈਂਡ ਪੂਲਿੰਗ ਵਾਲੇ ਮਸਲੇ ਤੇ। ਲੈਂਡ ਪੂਲਿੰਗ ਵਾਲਾ ਮੁੱਦਾ ਪੰਜਾਬ ਸਰਕਾਰ ਲਈ ਵੱਡੀ ਸਿਰਦਰਦੀ ਬਣ ਰਿਹਾ। ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਤਾਂ ਪੂਰੀ ਗਿਣਤੀ ਮਿਣਤੀ ਹਿਸਾਬ ਕਿਤਾਬ ਕਰਕੇ ਹੈਂ ਆਪਣੀਆਂ ਗੋਟੀਆਂ ਫਿੱਟ ਕਰਕੇ ਇਸ ਮੁੱਦੇ ਨੂੰ ਲੈ ਕੇ ਆਏ ਸੀ ਕਿ ਲੈ ਵੀ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤੇ ਪਵਾ ਲਾਂਗੇ, ਸਰਪੰਚ ਆਪਣੇ ਨੇ, ਐਂ ਹੋ ਜਾਊਗਾ, ਉਹ ਹੋ ਜਾਊਗਾ, ਸਾਰਾ ਹਿਸਾਬ ਕਿਤਾਬ ਲਾਇਆ ਸੀ। ਉਹਦੇ ਬਾਵਜੂਦ ਵੀ ਇਹ ਕੰਟਰੋਲ 'ਚ ਕਿਉਂ ਨਹੀਂ ਆ ਰਿਹਾ? ਕੱਲ੍ਹ ਨੂੰ ਅਠਾਰਾਂ ਤਰੀਕ ਹੈ। ਕੱਲ੍ਹ ਨੂੰ ਪੰਜਾਬ ਦੇ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਕਿਸਾਨ ਭਵਨ 'ਚ ਐਸਕੇਐਮ ਵੱਲੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ, ਸਾਰੀਆਂ ਧਿਰਾਂ ਨੂੰ ਸੱਦਿਆ ਗਿਆ ਕਿ ਆਜੋ, ਲੈਂਡ ਪੂਲਿੰਗ ਵਾਲੇ ਮੁੱਦੇ ਤੇ, ਪਾਣੀ ਵਾਲੇ ਮੁੱਦੇ ਤੇ ਦੱਸੋ ਤੁਹਾਡਾ ਕੀ ਸਟੈਂਡ ਹੈ, ਸਮਝੀਏ। ਉੱਥੇ ਜਿੱਥੇ ਚਰਚਾ ਹੋਣੀ ਉਹ ਤੋਂ ਉਹਨਾਂ ਨੇ ਧਰਾਤਲ ਤੇ ਉਤਰ ਕੇ ਲੜਾਈ ਲੜਨੀ ਹੈ। ਕਾਂਗਰਸ ਵੀ ਧਰਨਾ ਲਾ ਚੁੱਕੀ ਹੈ, ਬੀਜੇਪੀ ਵੀ ਧਰਤੀ ਤੇ ਹੈ ਕਿ ਜੀ ਅਸੀਂ ਰਾਜਪਾਲ ਕੋਲ ਜਾਇਆ ਜੀ, ਅਸੀਂ ਇਸ ਮੁੱਦੇ ਤੇ ਲੜਾਈ ਲੜਾਂਗੇ। ਲੋਕਾਂ ਦੇ ਧਰਨਿਆਂ ਮੁਜ਼ਾਹਰਿਆਂ ਚ ਆਉਣ ਲੱਗੇ ਬੀਜੇਪੀ ਕਿਸਾਨੀ ਮਸਲਿਆਂ ਤੇ। ਇਸ ਲਈ ਇਹ ਵੀ ਪਛਾਣ ਕੇ ਰੱਖਣਾ ਕਿ ਭਾਈ ਹੈਂ ਦਿੱਲੀ ਇਹ ਕੌਣ ਸੀ ਤੇ ਇੱਥੇ ਕੌਣ ਨੇ। ਤੇ ਉਹ ਤੋਂ ਬਾਅਦ ਅਕਾਲੀ ਦਲ ਵੀ ਕਹਿੰਦਾ ਵੀ ਅਸੀਂ ਇੱਕ ਧਰਨਾ ਲਾ ਲਿਆ, ਦੂਆ ਧਰਨਾ ਲਾਉਣਾ ਸੀ ਪੰਦਰਾਂ ਨੂੰ, ਚਲੋ ਅਸੀਂ ਉਹਨਾਂ ਨੂੰ ਬਾਈ ਤੇ ਲੈ ਕੇ ਉਹਨਾਂ ਦਾ ਬਾਈ ਨੂੰ ਧਰਨਾ। ਪਰ ਪੰਜਾਬ ਸਰਕਾਰ ਨੇ ਇਸ ਮੁੱਦੇ ਦੇ ਉੱਤੇ ਖਾਸ ਕਰ ਲੁਧਿਆਣਾ ਖੇਤਰ 'ਚ ਜਿਹੜੀ ਤੇਈ ਹਜ਼ਾਰ ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਉਹਦੇ ਉੱਤੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਕਿ ਜੇ ਕਿਸੇ ਨੂੰ ਕੋਈ ਸ਼ਿਕਾਇਤ ਹੈ, ਕੋਈ ਸ਼ੰਕਾ ਹੈ, ਕੋਈ ਖਦਸ਼ਾ ਹੈ, ਕੋਈ ਖਾਮੀ ਪ੍ਰਗਟਾਉਣੀ ਹੈ ਉਹਨੇ ਇਸ ਲੈਂਡ ਪੂਲਿੰਗ ਵਾਲੀ ਯੋਜਨਾ ਦੇ ਤਹਿਤ, ਤਾਂ ਉਹ ਆਪਣਾ ਪੱਖ ਰੱਖੇ। ਸੋ ਮਹੀਨੇ ਦਾ ਸਮਾਂ ਸੀ, ਹੱਕ 'ਚ ਵੀ ਵਿਰੋਧ 'ਚ ਵੀ ਜੋ ਵੀ ਤੁਹਾਡੀ ਦਲੀਲ ਤਰਕ ਹੈ ਉਹ ਰੱਖੋ, ਤੇ ਜੇ ਤੁਹਾਨੂੰ ਕੋਈ ਸ਼ੰਕੇ ਸ਼ੋਭੇ ਨੇ ਤਾਂ ਉਹ ਫਾਰਮ ਲੈ ਕੇ ਤੁਸੀਂ ਭਰ ਦਿਓ। ਵੈਸੇ ਹੁਣ ਕਿੰਨੇ ਕੁ ਲੋਕਾਂ ਤੱਕ ਫਾਰਮ ਪਹੁੰਚਦਾ ਹੈ, ਕਿੰਨੇ ਕੁ ਲੋਕਾਂ ਨੂੰ ਇਹਦੀ ਜਾਣਕਾਰੀ ਹੁੰਦੀ ਹੈ, ਕਿੱਥੋਂ ਤੱਕ ਪਤਾ ਲੱਗ ਪਾਉਂਦਾ ਹੈ, ਕਿੰਨੀ ਕੁ ਜਾਗਰੂਕ ਧਿਰਾਂ ਜਿਹੜੀਆਂ ਇਹਦੇ ਲਈ ਕੰਮ ਕਰ ਰਹੀਆਂ ਉਹ ਕਿਵੇਂ ਲੋਕਾਂ ਤੱਕ ਪਹੁੰਚ ਪਾਉਂਦੀਆਂ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਜਾਣੀ ਹੈ ਉਹਦੇ ਮਾਮਲੇ 'ਚ। ਸੋ ਇੱਕ ਮਹੀਨੇ ਦਾ ਸਮਾਂ ਸਰਕਾਰ ਨੂੰ ਸ਼ਾਇਦ ਰਿਪੋਰਟ ਮਿਲੀ ਕਿ ਸਾਰਾ ਕੁਝ ਸਾਡੇ ਖਿਲਾਫ ਆ ਰਿਹਾ ਹੈ, ਲੈਂਡ ਪੂਲਿੰਗ ਵਾਲੀ ਨੀਤੀ ਪੰਜਾਬ ਦੇ ਲੋਕਾਂ ਨੂੰ ਸਮਝ ਆ ਰਹੀ ਹੈ, ਉਹ ਸਾਡਾ ਵਿਰੋਧ ਕਰ ਰਹੇ ਨੇ, ਹੈਂ ਜਿਹੜੀਆਂ ਖਾਮੀਆਂ ਪ੍ਰਗਟਾਈਆਂ ਜਾ ਰਹੀਆਂ ਉਹਦੀ ਗਿਣਤੀ ਵੱਧਦੀ ਜਾ ਰਹੀ ਹੈ, ਹੱਕ 'ਚ ਹੈ ਨਹੀਂ, ਵਿਰੋਧ 'ਚ ਲੋਕ ਆ ਰਹੇ ਨੇ, ਤਾਂ ਉਹ ਗਿਣਤੀ ਘਟਾ ਕੇ ਕਹਿੰਦੇ ਪੰਦਰਾਂ ਦਿਨਾਂ ਦੀ ਕਰਤੀ। ਦੋ ਜੁਲਾਈ ਤੋਂ ਤਰੀਕ ਸ਼ੁਰੂ ਹੁੰਦੀ ਹੈ ਤੇ ਸਤਾਰਾਂ ਤਰੀਕ ਨੂੰ ਖਤਮ ਹੈ ਅੱਜ। ਸੋ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਕਹਿੰਦੇ ਜੀ ਸੋਲਾਂ ਸੌ ਤੋਂ ਵੱਧ ਸ਼ਿਕਾਇਤਾਂ, ਸੋਲਾਂ ਸੌ ਤੋਂ ਵੱਧ ਵਿਅਕਤੀਆਂ ਦੇ ਫਾਰਮ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਚੈਲੰਜ ਕਰਦਿਆਂ ਇਹਦੇ ਵਿਰੋਧ ਚ ਆਏ ਨੇ, ਸੋਲਾਂ ਸੌ ਤੋਂ ਵੱਧ, ਤੇ ਸ਼ਾਇਦ ਪੰਜ ਕੁ ਮਤਲਬ ਹੈਗੇ ਨੇ ਜਿਹੜੇ ਹੱਕ ਚ ਆਏ ਹੋਣ। ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਪੰਜ ਕੁ ਨੇ, ਹੋ ਸਕਦਾ ਕਿ ਉਹ ਕੋਈ ਕਾਰਪੋਰੇਟ ਘਰਾਣਿਆਂ ਨਾਲ ਜੁੜੇ ਹੋਣ ਜਾਂ ਸਿੱਧੇ ਸਰਕਾਰ ਦੇ ਕਿਸੇ ਖਾਸ ਬੰਦੇ ਦੇ ਹੋਣ, ਜਾਂ ਆਪ ਪਹਿਲਾਂ ਕਿਸੇ ਨੇ ਖੇਤ ਚੱਕੇ ਹੋਣ, ਇਹ ਤਾਂ ਹੁਣ ਉਹ ਜਾਣਦਾ ਹੈ ਨਾ, ਜਾਂ ਸਿੱਧੇ ਆਮ ਆਦਮੀ ਪਾਰਟੀ ਦੇ ਕੋਈ ਸਮਰਥਕ ਭਗਤ ਹੋਣ। ਪਰ ਸੋਲਾਂ ਸੌ ਤੋਂ ਵੱਧ ਤੁਹਾਡੇ ਵਿਰੋਧ ਚ ਆਏ, ਮਤਲਬ ਲੈਂਡ ਪੂਲਿੰਗ ਵਾਲਾ ਮੁੱਦਾ ਤਾਂ ਪੰਜਾਬ ਨੂੰ ਸਮਝ ਆ ਗਿਆ ਭਾਈ। ਇਹ ਤੋਂ ਬਿਨਾਂ ਗ੍ਰਾਮ ਸਭਾਵਾਂ ਦੇ ਮਤੇ ਨੇ, ਪੰਚਾਇਤੀ ਮਤੇ ਨੇ। ਜੇ ਤੁਸੀਂ ਆਹ ਦਿਖਾ ਰਹੇ ਸੀਗੇ ਕਿ ਦੇਖੋ ਜੀ ਨਸ਼ਿਆਂ ਦੇ ਮਾਮਲੇ 'ਚ ਪੰਚਾਇਤਾਂ ਦੇ ਮਤੇ ਨੇ ਜੀ, ਤੁਸੀਂ ਉਹਨੂੰ ਮਾਨਤਾ ਦੇ ਰਹੇ ਹੋ, ਫਿਰ ਆਹ ਲੈਂਡ ਪੂਲਿੰਗ ਵਾਲੇ ਮਾਮਲੇ 'ਚ ਤੁਹਾਡੇ ਵਿਰੋਧ 'ਚ ਆ ਰਹੇ ਮਤੇ ਨੂੰ ਮਾਨਤਾ ਦੇਣੀ ਪੈਣੀ। ਸਵਾਲ ਇੱਥੇ ਵੀ ਖੜਾ ਹੋ ਗਿਆ। ਸੋ ਇਸ ਲਈ ਲੈਂਡ ਪੂਲਿੰਗ ਵਾਲਾ ਮੁੱਦਾ ਸਰਕਾਰ ਦੇ ਲਈ ਗਲੇ ਦੀ ਹੱਡੀ ਵੀ ਬਣੂਗਾ ਤੇ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਇਹ ਸਮਝ ਆਉਣ ਲੱਗੀ ਹੈ ਕਿ ਜੇ ਜ਼ਮੀਨ ਗਈ, ਖੇਤ ਗਿਆ, ਤਾਂ ਨਾਲ ਪਿੰਡ ਜਾਊਗਾ।